ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕੌਣ ਬਣ ਰਿਹਾ ਅੱਜ ਪ੍ਰਧਾਨ ਚੁਣਿਆ ਜਾਏਗਾ?
ਨਹੀਂ ਆ ਗਿਆ।
ਬੀਬੀ ਜੀ, ਅੱਜ ਕੌਣ ਪ੍ਰਧਾਨ ਬਣੇਗਾ?
ਦੇਖੋ, ਪ੍ਰਧਾਨ ਤੇ ਉਹੀ ਬਣੇਗਾ ਜਿਹਨੂੰ ਡੈਲੀਗੇਟਸ ਬਣਾਉਣਗੇ। ਅਸੀਂ ਤੇ ਸਿਫਾਰਸ਼ ਨਾਂ ਪੇਸ਼ ਕਰਾਂਗੇ ਜਿਹੜਾ ਲੋਕਾਂ ਵੱਲੋਂ ਸਿਫਾਰਸ਼ ਆਈ ਹੈ। ਜਿਹੜੇ ਸੀਨੀਅਰ ਲੀਡਰ ਸੀ, ਉਹਨਾਂ ਨੇ ਸਾਰੇ ਡੈਲੀਗੇਟਸ ਨੂੰ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਦੱਸੋ ਕਿਹੜਾ ਪੇਸ਼ ਕਰੀਏ। ਉਹਨਾਂ ਨੇ ਸਹਿਮਤੀ ਦਿੱਤੀ ਸੀ ਕਿ giani harpreet singh ਦਾ ਨਾਮ ਪੇਸ਼ ਕਰੋ। ਫਿਰ ਅਸੀਂ ਉਹਨਾਂ ਦੀ ਸਿਫਾਰਸ਼ ਲੈ ਕੇ ਆਏ ਹਾਂ, ਅਸੀਂ ਪੇਸ਼ ਕਰਾਂਗੇ, ਬਾਕੀ ਡੈਲੀਗੇਟਸ ਜੋ ਕਰਨ।
ਬਿਲਕੁਲ, ਮਤੇ ਕੀ ਕੁਝ ਹੋਣਗੇ?
ਮਤਲਬ ਹੁਣੇ ਸੁਣ ਲੈਣੇ ਤੁਸੀਂ।
ਬਹੁਤ ਬਹੁਤ ਧੰਨਵਾਦ। Bibi Jagir Kaur ਜੀ ਪਹੁੰਚੇ ਨੇ ਇੱਥੇ। ਉਹ ਕਹਿੰਦੇ ਕਿ ਅਸੀਂ giani harpreet singh ਦਾ ਨਾਮ ਪੇਸ਼ ਕੀਤਾ, ਬਾਕੀ ਡੈਲੀਗੇਟਸ ਕੀ ਫੈਸਲਾ ਲੈਂਦੇ ਨੇ, ਇਸ ਤੇ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera, Amritsar. ਅੱਜ Akali Dal ਦਾ ਨਵਾਂ ਪ੍ਰਧਾਨ ਚੁਣਿਆ ਜਾਏਗਾ। Bibi Jagir Kaur ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕੌਣ ਬਣ ਰਿਹਾ ਅੱਜ ਪ੍ਰਧਾਨ ਚੁਣਿਆ ਜਾਏਗਾ?
ਨਹੀਂ ਆ ਗਿਆ।
ਬੀਬੀ ਜੀ, ਅੱਜ ਕੌਣ ਪ੍ਰਧਾਨ ਬਣੇਗਾ?
ਦੇਖੋ, ਪ੍ਰਧਾਨ ਤੇ ਉਹੀ ਬਣੇਗਾ ਜਿਹਨੂੰ ਡੈਲੀਗੇਟਸ ਬਣਾਉਣਗੇ। ਅਸੀਂ ਤੇ ਸਿਫਾਰਸ਼ ਨਾਂ ਪੇਸ਼ ਕਰਾਂਗੇ ਜਿਹੜਾ ਲੋਕਾਂ ਵੱਲੋਂ ਸਿਫਾਰਸ਼ ਆਈ ਹੈ। ਜਿਹੜੇ ਸੀਨੀਅਰ ਲੀਡਰ ਸੀ, ਉਹਨਾਂ ਨੇ ਸਾਰੇ ਡੈਲੀਗੇਟਸ ਨੂੰ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਦੱਸੋ ਕਿਹੜਾ ਪੇਸ਼ ਕਰੀਏ। ਉਹਨਾਂ ਨੇ ਸਹਿਮਤੀ ਦਿੱਤੀ ਸੀ ਕਿ giani harpreet singh ਦਾ ਨਾਮ ਪੇਸ਼ ਕਰੋ। ਫਿਰ ਅਸੀਂ ਉਹਨਾਂ ਦੀ ਸਿਫਾਰਸ਼ ਲੈ ਕੇ ਆਏ ਹਾਂ, ਅਸੀਂ ਪੇਸ਼ ਕਰਾਂਗੇ, ਬਾਕੀ ਡੈਲੀਗੇਟਸ ਜੋ ਕਰਨ।
ਬਿਲਕੁਲ, ਮਤੇ ਕੀ ਕੁਝ ਹੋਣਗੇ?
ਮਤਲਬ ਹੁਣੇ ਸੁਣ ਲੈਣੇ ਤੁਸੀਂ।
ਬਹੁਤ ਬਹੁਤ ਧੰਨਵਾਦ। Bibi Jagir Kaur ਜੀ ਪਹੁੰਚੇ ਨੇ ਇੱਥੇ। ਉਹ ਕਹਿੰਦੇ ਕਿ ਅਸੀਂ giani harpreet singh ਦਾ ਨਾਮ ਪੇਸ਼ ਕੀਤਾ, ਬਾਕੀ ਡੈਲੀਗੇਟਸ ਕੀ ਫੈਸਲਾ ਲੈਂਦੇ ਨੇ, ਇਸ ਤੇ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera, Amritsar. ਅੱਜ Akali Dal ਦਾ ਨਵਾਂ ਪ੍ਰਧਾਨ ਚੁਣਿਆ ਜਾਏਗਾ। Bibi Jagir Kaur ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕੌਣ ਬਣ ਰਿਹਾ ਅੱਜ ਪ੍ਰਧਾਨ ਚੁਣਿਆ ਜਾਏਗਾ?
ਨਹੀਂ ਆ ਗਿਆ।
ਬੀਬੀ ਜੀ, ਅੱਜ ਕੌਣ ਪ੍ਰਧਾਨ ਬਣੇਗਾ?
ਦੇਖੋ, ਪ੍ਰਧਾਨ ਤੇ ਉਹੀ ਬਣੇਗਾ ਜਿਹਨੂੰ ਡੈਲੀਗੇਟਸ ਬਣਾਉਣਗੇ। ਅਸੀਂ ਤੇ ਸਿਫਾਰਸ਼ ਨਾਂ ਪੇਸ਼ ਕਰਾਂਗੇ ਜਿਹੜਾ ਲੋਕਾਂ ਵੱਲੋਂ ਸਿਫਾਰਸ਼ ਆਈ ਹੈ। ਜਿਹੜੇ ਸੀਨੀਅਰ ਲੀਡਰ ਸੀ, ਉਹਨਾਂ ਨੇ ਸਾਰੇ ਡੈਲੀਗੇਟਸ ਨੂੰ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਦੱਸੋ ਕਿਹੜਾ ਪੇਸ਼ ਕਰੀਏ। ਉਹਨਾਂ ਨੇ ਸਹਿਮਤੀ ਦਿੱਤੀ ਸੀ ਕਿ giani harpreet singh ਦਾ ਨਾਮ ਪੇਸ਼ ਕਰੋ। ਫਿਰ ਅਸੀਂ ਉਹਨਾਂ ਦੀ ਸਿਫਾਰਸ਼ ਲੈ ਕੇ ਆਏ ਹਾਂ, ਅਸੀਂ ਪੇਸ਼ ਕਰਾਂਗੇ, ਬਾਕੀ ਡੈਲੀਗੇਟਸ ਜੋ ਕਰਨ।
ਬਿਲਕੁਲ, ਮਤੇ ਕੀ ਕੁਝ ਹੋਣਗੇ?
ਮਤਲਬ ਹੁਣੇ ਸੁਣ ਲੈਣੇ ਤੁਸੀਂ।
ਬਹੁਤ ਬਹੁਤ ਧੰਨਵਾਦ। Bibi Jagir Kaur ਜੀ ਪਹੁੰਚੇ ਨੇ ਇੱਥੇ। ਉਹ ਕਹਿੰਦੇ ਕਿ ਅਸੀਂ giani harpreet singh ਦਾ ਨਾਮ ਪੇਸ਼ ਕੀਤਾ, ਬਾਕੀ ਡੈਲੀਗੇਟਸ ਕੀ ਫੈਸਲਾ ਲੈਂਦੇ ਨੇ, ਇਸ ਤੇ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera, Amritsar. ਅੱਜ Akali Dal ਦਾ ਨਵਾਂ ਪ੍ਰਧਾਨ ਚੁਣਿਆ ਜਾਏਗਾ। Bibi Jagir Kaur ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕੌਣ ਬਣ ਰਿਹਾ ਅੱਜ ਪ੍ਰਧਾਨ ਚੁਣਿਆ ਜਾਏਗਾ?
ਨਹੀਂ ਆ ਗਿਆ।
ਬੀਬੀ ਜੀ, ਅੱਜ ਕੌਣ ਪ੍ਰਧਾਨ ਬਣੇਗਾ?
ਦੇਖੋ, ਪ੍ਰਧਾਨ ਤੇ ਉਹੀ ਬਣੇਗਾ ਜਿਹਨੂੰ ਡੈਲੀਗੇਟਸ ਬਣਾਉਣਗੇ। ਅਸੀਂ ਤੇ ਸਿਫਾਰਸ਼ ਨਾਂ ਪੇਸ਼ ਕਰਾਂਗੇ ਜਿਹੜਾ ਲੋਕਾਂ ਵੱਲੋਂ ਸਿਫਾਰਸ਼ ਆਈ ਹੈ। ਜਿਹੜੇ ਸੀਨੀਅਰ ਲੀਡਰ ਸੀ, ਉਹਨਾਂ ਨੇ ਸਾਰੇ ਡੈਲੀਗੇਟਸ ਨੂੰ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਦੱਸੋ ਕਿਹੜਾ ਪੇਸ਼ ਕਰੀਏ। ਉਹਨਾਂ ਨੇ ਸਹਿਮਤੀ ਦਿੱਤੀ ਸੀ ਕਿ giani harpreet singh ਦਾ ਨਾਮ ਪੇਸ਼ ਕਰੋ। ਫਿਰ ਅਸੀਂ ਉਹਨਾਂ ਦੀ ਸਿਫਾਰਸ਼ ਲੈ ਕੇ ਆਏ ਹਾਂ, ਅਸੀਂ ਪੇਸ਼ ਕਰਾਂਗੇ, ਬਾਕੀ ਡੈਲੀਗੇਟਸ ਜੋ ਕਰਨ।
ਬਿਲਕੁਲ, ਮਤੇ ਕੀ ਕੁਝ ਹੋਣਗੇ?
ਮਤੇ ਹੁਣੇ ਸੁਣ ਲੈਣੇ ਤੁਸੀਂ।
ਬਹੁਤ ਬਹੁਤ ਧੰਨਵਾਦ। Bibi Jagir Kaur ਜੀ ਪਹੁੰਚੇ ਨੇ ਇੱਥੇ, ਉਹ ਕਹਿੰਦੇ ਕਿ ਅਸੀਂ giani harpreet singh ਦਾ ਨਾਮ ਪੇਸ਼ ਕੀਤਾ, ਬਾਕੀ ਡੈਲੀਗੇਟਸ ਕੀ ਫੈਸਲਾ ਲੈਂਦੇ ਨੇ, ਇਸ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera, Amritsar. ਅੱਜ Akali Dal ਦਾ ਨਵਾਂ ਪ੍ਰਧਾਨ ਚੁਣਿਆ ਜਾਏਗਾ। Bibi Jagir Kaur ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕੌਣ ਬਣ ਰਿਹਾ ਅੱਜ ਪ੍ਰਧਾਨ ਚੁਣਿਆ ਜਾਏਗਾ?
ਨਹੀਂ ਆ ਗਿਆ।
ਬੀਬੀ ਜੀ, ਅੱਜ ਕੌਣ ਪ੍ਰਧਾਨ ਬਣੇਗਾ?
ਦੇਖੋ, ਪ੍ਰਧਾਨ ਤੇ ਉਹੀ ਬਣੇਗਾ ਜਿਹਨੂੰ ਡੈਲੀਗੇਟਸ ਬਣਾਉਣਗੇ। ਅਸੀਂ ਤੇ ਸਿਫਾਰਸ਼ ਨਾਂ ਪੇਸ਼ ਕਰਾਂਗੇ ਜਿਹੜਾ ਲੋਕਾਂ ਵੱਲੋਂ ਸਿਫਾਰਸ਼ ਆਈ ਹੈ। ਜਿਹੜੇ ਸੀਨੀਅਰ ਲੀਡਰ ਸੀ, ਉਹਨਾਂ ਨੇ ਸਾਰੇ ਡੈਲੀਗੇਟਸ ਨੂੰ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਦੱਸੋ ਕਿਹੜਾ ਪੇਸ਼ ਕਰੀਏ। ਉਹਨਾਂ ਨੇ ਸਹਿਮਤੀ ਦਿੱਤੀ ਸੀ ਕਿ giani harpreet singh ਦਾ ਨਾਮ ਪੇਸ਼ ਕਰੋ। ਫਿਰ ਅਸੀਂ ਉਹਨਾਂ ਦੀ ਸਿਫਾਰਸ਼ ਲੈ ਕੇ ਆਏ ਹਾਂ, ਅਸੀਂ ਪੇਸ਼ ਕਰਾਂਗੇ, ਬਾਕੀ ਡੈਲੀਗੇਟਸ ਜੋ ਕਰਨ।
ਬਿਲਕੁਲ, ਮਤੇ ਕੀ ਕੁਝ ਹੋਣਗੇ?
ਮਤੇ ਹੁਣੇ ਸੁਣ ਲੈਣੇ ਤੁਸੀਂ।
ਬਹੁਤ ਬਹੁਤ ਧੰਨਵਾਦ। Bibi Jagir Kaur ਜੀ ਪਹੁੰਚੇ ਨੇ ਇੱਥੇ, ਉਹ ਕਹਿੰਦੇ ਕਿ ਅਸੀਂ giani harpreet singh ਦਾ ਨਾਮ ਪੇਸ਼ ਕੀਤਾ, ਬਾਕੀ ਡੈਲੀਗੇਟਸ ਕੀ ਫੈਸਲਾ ਲੈਂਦੇ ਨੇ, ਇਸ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera, Amritsar. ਅੱਜ Akali Dal ਦਾ ਨਵਾਂ ਪ੍ਰਧਾਨ ਚੁਣਿਆ ਜਾਏਗਾ। Bibi Jagir Kaur ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕੌਣ ਬਣ ਰਿਹਾ ਅੱਜ ਪ੍ਰਧਾਨ ਚੁਣਿਆ ਜਾਏਗਾ?
ਨਹੀਂ ਆ ਗਿਆ।
ਬੀਬੀ ਜੀ, ਅੱਜ ਕੌਣ ਪ੍ਰਧਾਨ ਬਣੇਗਾ?
ਦੇਖੋ, ਪ੍ਰਧਾਨ ਤੇ ਉਹੀ ਬਣੇਗਾ ਜਿਹਨੂੰ ਡੈਲੀਗੇਟਸ ਬਣਾਉਣਗੇ। ਅਸੀਂ ਤੇ ਸਿਫਾਰਸ਼ ਨਾਂ ਪੇਸ਼ ਕਰਾਂਗੇ ਜਿਹੜਾ ਲੋਕਾਂ ਵੱਲੋਂ ਸਿਫਾਰਸ਼ ਆਈ ਹੈ। ਜਿਹੜੇ ਸੀਨੀਅਰ ਲੀਡਰ ਸੀ, ਉਹਨਾਂ ਨੇ ਸਾਰੇ ਡੈਲੀਗੇਟਸ ਨੂੰ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਦੱਸੋ ਕਿਹੜਾ ਪੇਸ਼ ਕਰੀਏ। ਉਹਨਾਂ ਨੇ ਸਹਿਮਤੀ ਦਿੱਤੀ ਸੀ ਕਿ giani harpreet singh ਦਾ ਨਾਮ ਪੇਸ਼ ਕਰੋ। ਫਿਰ ਅਸੀਂ ਉਹਨਾਂ ਦੀ ਸਿਫਾਰਸ਼ ਲੈ ਕੇ ਆਏ ਹਾਂ, ਅਸੀਂ ਪੇਸ਼ ਕਰਾਂਗੇ, ਬਾਕੀ ਡੈਲੀਗੇਟਸ ਜੋ ਕਰਨ।
ਬਿਲਕੁਲ, ਮਤੇ ਕੀ ਕੁਝ ਹੋਣਗੇ?
ਮਤੇ ਹੁਣੇ ਸੁਣ ਲੈਣੇ ਤੁਸੀਂ।
ਬਹੁਤ ਬਹੁਤ ਧੰਨਵਾਦ। Bibi Jagir Kaur ਜੀ ਪਹੁੰਚੇ ਨੇ ਇੱਥੇ, ਉਹ ਕਹਿੰਦੇ ਕਿ ਅਸੀਂ giani harpreet singh ਦਾ ਨਾਮ ਪੇਸ਼ ਕੀਤਾ, ਬਾਕੀ ਡੈਲੀਗੇਟਸ ਕੀ ਫੈਸਲਾ ਲੈਂਦੇ ਨੇ, ਇਸ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera, Amritsar. ਅੱਜ Akali Dal ਦਾ ਨਵਾਂ ਪ੍ਰਧਾਨ ਚੁਣਿਆ ਜਾਏਗਾ। Bibi Jagir Kaur ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕੌਣ ਬਣ ਰਿਹਾ ਅੱਜ ਪ੍ਰਧਾਨ ਚੁਣਿਆ ਜਾਏਗਾ?
ਨਹੀਂ ਆ ਗਿਆ।
ਬੀਬੀ ਜੀ, ਅੱਜ ਕੌਣ ਪ੍ਰਧਾਨ ਬਣੇਗਾ?
ਦੇਖੋ, ਪ੍ਰਧਾਨ ਤੇ ਉਹੀ ਬਣੇਗਾ ਜਿਹਨੂੰ ਡੈਲੀਗੇਟਸ ਬਣਾਉਣਗੇ। ਅਸੀਂ ਤੇ ਸਿਫਾਰਸ਼ ਨਾਂ ਪੇਸ਼ ਕਰਾਂਗੇ ਜਿਹੜਾ ਲੋਕਾਂ ਵੱਲੋਂ ਸਿਫਾਰਸ਼ ਆਈ ਹੈ। ਜਿਹੜੇ ਸੀਨੀਅਰ ਲੀਡਰ ਸੀ, ਉਹਨਾਂ ਨੇ ਸਾਰੇ ਡੈਲੀਗੇਟਸ ਨੂੰ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਦੱਸੋ ਕਿਹੜਾ ਪੇਸ਼ ਕਰੀਏ। ਉਹਨਾਂ ਨੇ ਸਹਿਮਤੀ ਦਿੱਤੀ ਸੀ ਕਿ giani harpreet singh ਦਾ ਨਾਮ ਪੇਸ਼ ਕਰੋ। ਫਿਰ ਅਸੀਂ ਉਹਨਾਂ ਦੀ ਸਿਫਾਰਸ਼ ਲੈ ਕੇ ਆਏ ਹਾਂ, ਅਸੀਂ ਪੇਸ਼ ਕਰਾਂਗੇ, ਬਾਕੀ ਡੈਲੀਗੇਟਸ ਜੋ ਕਰਨ।
ਬਿਲਕੁਲ, ਮਤੇ ਕੀ ਕੁਝ ਹੋਣਗੇ?
ਮਤੇ ਹੁਣੇ ਸੁਣ ਲੈਣੇ ਤੁਸੀਂ।
ਬਹੁਤ ਬਹੁਤ ਧੰਨਵਾਦ। Bibi Jagir Kaur ਜੀ ਪਹੁੰਚੇ ਨੇ ਇੱਥੇ, ਉਹ ਕਹਿੰਦੇ ਕਿ ਅਸੀਂ giani harpreet singh ਦਾ ਨਾਮ ਪੇਸ਼ ਕੀਤਾ, ਬਾਕੀ ਡੈਲੀਗੇਟਸ ਕੀ ਫੈਸਲਾ ਲੈਂਦੇ ਨੇ, ਇਸ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera, Amritsar. ਅੱਜ Akali Dal ਦਾ ਨਵਾਂ ਪ੍ਰਧਾਨ ਚੁਣਿਆ ਜਾਏਗਾ। Bibi Jagir Kaur ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕੌਣ ਬਣ ਰਿਹਾ ਅੱਜ ਪ੍ਰਧਾਨ ਚੁਣਿਆ ਜਾਏਗਾ?
ਬੀਬੀ ਜੀ, ਅੱਜ ਕੌਣ ਪ੍ਰਧਾਨ ਬਣੇਗਾ?
ਦੇਖੋ, ਪ੍ਰਧਾਨ ਤੇ ਉਹੀ ਬਣੇਗਾ ਜਿਹਨੂੰ ਡੈਲੀਗੇਟਸ ਬਣਾਉਣਗੇ। ਅਸੀਂ ਤੇ ਸਿਫਾਰਿਸ਼ ਨਾਂ ਪੇਸ਼ ਕਰਾਂਗੇ ਜਿਹੜਾ ਲੋਕਾਂ ਵੱਲੋਂ ਸਿਫਾਰਿਸ਼ ਆਈ ਹੈ। ਜਿਹੜੇ ਸੀਨੀਅਰ ਲੀਡਰ ਸੀ, ਉਹਨਾਂ ਨੇ ਸਾਰੇ ਡੈਲੀਗੇਟਸ ਨੂੰ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਦੱਸੋ ਕਿਹੜਾ ਪੇਸ਼ ਕਰੀਏ। ਉਹਨਾਂ ਨੇ ਸਹਿਮਤੀ ਦਿੱਤੀ ਸੀ ਕਿ giani harpreet singh ਦਾ ਨਾਮ ਪੇਸ਼ ਕਰੋ। ਫਿਰ ਅਸੀਂ ਉਹਨਾਂ ਦੀ ਸਿਫਾਰਿਸ਼ ਲੈ ਕੇ ਆਏ ਹਾਂ, ਅਸੀਂ ਪੇਸ਼ ਕਰਾਂਗੇ, ਬਾਕੀ ਡੈਲੀਗੇਟਸ ਜੋ ਕਰਨ।
ਬਿਲਕੁਲ, ਮਤੇ ਕੀ ਕੁਝ ਹੋਣਗੇ?
ਮਤਲਬ ਹੁਣੇ ਸੁਣ ਲੈਣੇ ਤੁਸੀਂ।
ਬਹੁਤ ਬਹੁਤ ਧੰਨਵਾਦ। Bibi Jagir Kaur ਜੀ ਪਹੁੰਚੇ ਨੇ ਇੱਥੇ, ਉਹ ਕਹਿੰਦੇ ਕਿ ਅਸੀਂ giani harpreet singh ਦਾ ਨਾਮ ਪੇਸ਼ ਕੀਤਾ, ਬਾਕੀ ਡੈਲੀਗੇਟਸ ਕੀ ਫੈਸਲਾ ਲੈਂਦੇ ਨੇ, ਇਸ ਤੇ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera, Amritsar. ਅੱਜ Akali Dal ਦਾ ਨਵਾਂ ਪ੍ਰਧਾਨ ਚੁਣਿਆ ਜਾਏਗਾ। Bibi Jagir Kaur ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕੌਣ ਬਣ ਰਿਹਾ ਅੱਜ ਪ੍ਰਧਾਨ ਚੁਣਿਆ ਜਾਏਗਾ? ਬੀਬੀ ਜੀ, ਅੱਜ ਕੌਣ ਪ੍ਰਧਾਨ ਬਣੇਗਾ?
ਦੇਖੋ, ਪ੍ਰਧਾਨ ਤੇ ਉਹੀ ਬਣੇਗਾ ਜਿਹਨੂੰ ਡੈਲੀਗੇਟਸ ਬਣਾਉਣਗੇ। ਅਸੀਂ ਤੇ ਸਿਫਾਰਿਸ਼ ਨਾਂ ਪੇਸ਼ ਕਰਾਂਗੇ ਜਿਹੜਾ ਲੋਕਾਂ ਵੱਲੋਂ ਸਿਫਾਰਿਸ਼ ਆਈ ਹੈ। ਜਿਹੜੇ ਸੀਨੀਅਰ ਲੀਡਰ ਸੀ, ਉਹਨਾਂ ਨੇ ਸਾਰੇ ਡੈਲੀਗੇਟਸ ਨੂੰ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਦੱਸੋ ਕਿਹੜਾ ਪੇਸ਼ ਕਰੀਏ। ਉਹਨਾਂ ਨੇ ਸਹਿਮਤੀ ਦਿੱਤੀ ਸੀ ਕਿ giani harpreet singh ਦਾ ਨਾਮ ਪੇਸ਼ ਕਰੋ। ਫਿਰ ਅਸੀਂ ਉਹਨਾਂ ਦੀ ਸਿਫਾਰਿਸ਼ ਲੈ ਕੇ ਆਏ ਹਾਂ, ਅਸੀਂ ਪੇਸ਼ ਕਰਾਂਗੇ, ਬਾਕੀ ਡੈਲੀਗੇਟਸ ਜੋ ਕਰਨ।
ਬਿਲਕੁਲ, ਮਤੇ ਕੀ ਕੁਝ ਹੋਣਗੇ?
ਮਤਲਬ ਹੁਣੇ ਸੁਣ ਲੈਣੇ ਤੁਸੀਂ।
ਬਹੁਤ ਬਹੁਤ ਧੰਨਵਾਦ। Bibi Jagir Kaur ਜੀ ਪਹੁੰਚੇ ਨੇ ਇੱਥੇ, ਉਹ ਕਹਿੰਦੇ ਕਿ ਅਸੀਂ giani harpreet singh ਦਾ ਨਾਮ ਪੇਸ਼ ਕੀਤਾ, ਬਾਕੀ ਡੈਲੀਗੇਟਸ ਕੀ ਫੈਸਲਾ ਲੈਂਦੇ ਨੇ, ਇਸ ਤੇ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera, Amritsar. ਅੱਜ Akali Dal ਦਾ ਨਵਾਂ ਪ੍ਰਧਾਨ ਚੁਣਿਆ ਜਾਏਗਾ। Bibi Jagir Kaur ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕੌਣ ਬਣ ਰਿਹਾ ਅੱਜ ਪ੍ਰਧਾਨ ਚੁਣਿਆ ਜਾਏਗਾ? ਬੀਬੀ ਜੀ, ਅੱਜ ਕੌਣ ਪ੍ਰਧਾਨ ਬਣੇਗਾ?
ਦੇਖੋ, ਪ੍ਰਧਾਨ ਤੇ ਉਹੀ ਬਣੇਗਾ ਜਿਹਨੂੰ ਡੈਲੀਗੇਟਸ ਬਣਾਉਣਗੇ। ਅਸੀਂ ਤੇ ਸਿਫਾਰਿਸ਼ ਨਾਂ ਪੇਸ਼ ਕਰਾਂਗੇ ਜਿਹੜਾ ਲੋਕਾਂ ਵੱਲੋਂ ਸਿਫਾਰਿਸ਼ ਆਈ ਹੈ। ਜਿਹੜੇ ਸੀਨੀਅਰ
ਅੱਜ Akali Dal ਦਾ ਨਵਾਂ ਪ੍ਰਧਾਨ ਚੁਣਿਆ ਜਾਏਗਾ। Bibi Jagir Kaur ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕੌਣ ਬਣ ਰਿਹਾ ਅੱਜ ਪ੍ਰਧਾਨ ਚੁਣਿਆ ਜਾਏਗਾ? ਬੀਬੀ ਜੀ, ਅੱਜ ਕੌਣ ਪ੍ਰਧਾਨ ਬਣੇਗਾ?
ਦੇਖੋ, ਪ੍ਰਧਾਨ ਤੇ ਉਹੀ ਬਣੇਗਾ ਜਿਹਨੂੰ ਡੈਲੀਗੇਟਸ ਬਣਾਉਣਗੇ। ਅਸੀਂ ਤੇ ਸਿਫਾਰਿਸ਼ ਨਾਂ ਪੇਸ਼ ਕਰਾਂਗੇ ਜਿਹੜਾ ਲੋਕਾਂ ਵੱਲੋਂ ਸਿਫਾਰਿਸ਼ ਆਈ ਹੈ। ਜਿਹੜੇ ਸੀਨੀਅਰ ਲੀਡਰ ਸੀ, ਉਹਨਾਂ ਨੇ ਸਾਰੇ ਡੈਲੀਗੇਟਸ ਨੂੰ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਦੱਸੋ ਕਿਹੜਾ ਪੇਸ਼ ਕਰੀਏ। ਉਹਨਾਂ ਨੇ ਸਹਿਮਤੀ ਦਿੱਤੀ ਸੀ ਕਿ giani harpreet singh ਦਾ ਨਾਮ ਪੇਸ਼ ਕਰੋ। ਫਿਰ ਅਸੀਂ ਉਹਨਾਂ ਦੀ ਸਿਫਾਰਿਸ਼ ਲੈ ਕੇ ਆਏ ਹਾਂ, ਅਸੀਂ ਪੇਸ਼ ਕਰਾਂਗੇ, ਬਾਕੀ ਡੈਲੀਗੇਟਸ ਜੋ ਕਰਨ।
ਬਿਲਕੁਲ, ਮਤੇ ਕੀ ਕੁਝ ਹੋਣਗੇ?
ਮਤਲਬ ਹੁਣੇ ਸੁਣ ਲੈਣੇ ਤੁਸੀਂ।
ਬਹੁਤ ਬਹੁਤ ਧੰਨਵਾਦ। Bibi Jagir Kaur ਜੀ ਪਹੁੰਚੇ ਨੇ ਇੱਥੇ, ਉਹ ਕਹਿੰਦੇ ਕਿ ਅਸੀਂ giani harpreet singh ਦਾ ਨਾਮ ਪੇਸ਼ ਕੀਤਾ, ਬਾਕੀ ਡੈਲੀਗੇਟਸ ਕੀ ਫੈਸਲਾ ਲੈਂਦੇ ਨੇ, ਇਸ ਤੇ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera, Amritsar. ਅੱਜ Akali Dal ਦਾ ਨਵਾਂ ਪ੍ਰਧਾਨ ਚੁਣਿਆ ਜਾਏਗਾ। Bibi Jagir Kaur ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕੌਣ ਬਣ ਰਿਹਾ ਅੱਜ ਪ੍ਰਧਾਨ ਚੁਣਿਆ ਜਾਏਗਾ?
ਨਹੀਂ ਆ ਗਿਆ।
ਬੀਬੀ ਜੀ, ਅੱਜ ਕੌਣ ਪ੍ਰਧਾਨ ਬਣੇਗਾ?
ਦੇਖੋ, ਪ੍ਰਧਾਨ ਤੇ ਉਹੀ ਬਣੇਗਾ ਜਿਹਨੂੰ ਡੈਲੀਗੇਟਸ ਬਣਾਉਣਗੇ। ਅਸੀਂ ਤੇ ਸਿਫਾਰਸ਼ ਨਾਂ ਪੇਸ਼ ਕਰਾਂਗੇ ਜਿਹੜਾ ਲੋਕਾਂ ਵੱਲੋਂ ਸਿਫਾਰਸ਼ ਆਈ ਹੈ। ਜਿਹੜੇ ਸੀਨੀਅਰ ਲੀਡਰ ਸੀ, ਉਹਨਾਂ ਨੇ ਸਾਰੇ ਡੈਲੀਗੇਟਸ ਨੂੰ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਦੱਸੋ ਕਿਹੜਾ ਪੇਸ਼ ਕਰੀਏ। ਉਹਨਾਂ ਨੇ ਸਹਿਮਤੀ ਦਿੱਤੀ ਸੀ ਕਿ giani harpreet singh ਦਾ ਨਾਮ ਪੇਸ਼ ਕਰੋ। ਫਿਰ ਅਸੀਂ ਉਹਨਾਂ ਦੀ ਸਿਫਾਰਸ਼ ਲੈ ਕੇ ਆਏ ਹਾਂ, ਅਸੀਂ ਪੇਸ਼ ਕਰਾਂਗੇ, ਬਾਕੀ ਡੈਲੀਗੇਟਸ ਜੋ ਕਰਨ।
ਬਿਲਕੁਲ, ਮਤੇ ਕੀ ਕੁਝ ਹੋਣਗੇ?
ਮਤਲਬ ਹੁਣੇ ਸੁਣ ਲੈਣੇ ਤੁਸੀਂ।
ਬਹੁਤ ਬਹੁਤ ਧੰਨਵਾਦ। Bibi Jagir Kaur ਜੀ ਪਹੁੰਚੇ ਨੇ ਇੱਥੇ, ਉਹ ਕਹਿੰਦੇ ਕਿ ਅਸੀਂ giani harpreet singh ਦਾ ਨਾਮ ਪੇਸ਼ ਕੀਤਾ, ਬਾਕੀ ਡੈਲੀਗੇਟਸ ਕੀ ਫੈਸਲਾ ਲੈਂਦੇ ਨੇ, ਇਸ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera, Amritsar. ਅੱਜ Akali Dal ਦਾ ਨਵਾਂ ਪ੍ਰਧਾਨ ਚੁਣਿਆ ਜਾਏਗਾ। Bibi Jagir Kaur ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕੌਣ ਬਣ ਰਿਹਾ ਅੱਜ ਪ੍ਰਧਾਨ ਚੁਣਿਆ ਜਾਏਗਾ?
ਨਹੀਂ ਆ ਗਿਆ।
ਬੀਬੀ ਜੀ, ਅੱਜ ਕੌਣ ਪ੍ਰਧਾਨ ਬਣੇਗਾ?
ਦੇਖੋ, ਪ੍ਰਧਾਨ ਤੇ ਉਹੀ ਬਣੇਗਾ ਜਿਹਨੂੰ ਡੈਲੀਗੇਟਸ ਬਣਾਉਣਗੇ। ਅਸੀਂ ਤੇ ਸਿਫਾਰਸ਼ ਨਾਂ ਪੇਸ਼ ਕਰਾਂਗੇ ਜਿਹੜਾ ਲੋਕਾਂ ਵੱਲੋਂ ਸਿਫਾਰਸ਼ ਆਈ ਹੈ। ਜਿਹੜੇ ਸੀਨੀਅਰ ਲੀਡਰ ਸੀ, ਉਹਨਾਂ ਨੇ ਸਾਰੇ ਡੈਲੀਗੇਟਸ ਨੂੰ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਦੱਸੋ ਕਿਹੜਾ ਪੇਸ਼ ਕਰੀਏ। ਉਹਨਾਂ ਨੇ ਸਹਿਮਤੀ ਦਿੱਤੀ ਸੀ ਕਿ giani harpreet singh ਦਾ ਨਾਮ ਪੇਸ਼ ਕਰੋ। ਫਿਰ ਅਸੀਂ ਉਹਨਾਂ ਦੀ ਸਿਫਾਰਸ਼ ਲੈ ਕੇ ਆਏ ਹਾਂ, ਅਸੀਂ ਪੇਸ਼ ਕਰਾਂਗੇ, ਬਾਕੀ ਡੈਲੀਗੇਟਸ ਜੋ ਕਰਨ।
ਬਿਲਕੁਲ, ਮਤੇ ਕੀ ਕੁਝ ਹੋਣਗੇ?
ਮਤਲਬ ਹੁਣੇ ਸੁਣ ਲੈਣੇ ਤੁਸੀਂ।
ਬਹੁਤ ਬਹੁਤ ਧੰਨਵਾਦ। Bibi Jagir Kaur ਜੀ ਪਹੁੰਚੇ ਨੇ ਇੱਥੇ, ਉਹ ਕਹਿੰਦੇ ਕਿ ਅਸੀਂ giani harpreet singh ਦਾ ਨਾਮ ਪੇਸ਼ ਕੀਤਾ, ਬਾਕੀ ਡੈਲੀਗੇਟਸ ਕੀ ਫੈਸਲਾ ਲੈਂਦੇ ਨੇ, ਇਸ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera, Amritsar. ਅੱਜ Akali Dal ਦਾ ਨਵਾਂ ਪ੍ਰਧਾਨ ਚੁਣਿਆ ਜਾਏਗਾ। Bibi Jagir Kaur ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕੌਣ ਬਣ ਰਿਹਾ ਅੱਜ ਪ੍ਰਧਾਨ ਚੁਣਿਆ ਜਾਏਗਾ?
ਨਹੀਂ ਆ ਗਿਆ।
ਬੀਬੀ ਜੀ, ਅੱਜ ਕੌਣ ਪ੍ਰਧਾਨ ਬਣੇਗਾ?
ਦੇਖੋ, ਪ੍ਰਧਾਨ ਤੇ ਉਹੀ ਬਣੇਗਾ ਜਿਹਨੂੰ ਡੈਲੀਗੇਟਸ ਬਣਾਉਣਗੇ। ਅਸੀਂ ਤੇ ਸਿਫਾਰਸ਼ ਨਾਂ ਪੇਸ਼ ਕਰਾਂਗੇ ਜਿਹੜਾ ਲੋਕਾਂ ਵੱਲੋਂ ਸਿਫਾਰਸ਼ ਆਈ ਹੈ। ਜਿਹੜੇ ਸੀਨੀਅਰ ਲੀਡਰ ਸੀ, ਉਹਨਾਂ ਨੇ ਸਾਰੇ ਡੈਲੀਗੇਟਸ ਨੂੰ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਦੱਸੋ ਕਿਹੜਾ ਪੇਸ਼ ਕਰੀਏ। ਉਹਨਾਂ ਨੇ ਸਹਿਮਤੀ ਦਿੱਤੀ ਸੀ ਕਿ giani harpreet singh ਦਾ ਨਾਮ ਪੇਸ਼ ਕਰੋ। ਫਿਰ ਅਸੀਂ ਉਹਨਾਂ ਦੀ ਸਿਫਾਰਸ਼ ਲੈ ਕੇ ਆਏ ਹਾਂ, ਅਸੀਂ ਪੇਸ਼ ਕਰਾਂਗੇ, ਬਾਕੀ ਡੈਲੀਗੇਟਸ ਜੋ ਕਰਨ।
ਬਿਲਕੁਲ, ਮਤੇ ਕੀ ਕੁਝ ਹੋਣਗੇ?
ਮਤਲਬ ਹੁਣੇ ਸੁਣ ਲੈਣੇ ਤੁਸੀਂ।
ਬਹੁਤ ਬਹੁਤ ਧੰਨਵਾਦ। Bibi Jagir Kaur ਜੀ ਪਹੁੰਚੇ ਨੇ ਇੱਥੇ, ਉਹ ਕਹਿੰਦੇ ਕਿ ਅਸੀਂ giani harpreet singh ਦਾ ਨਾਮ ਪੇਸ਼ ਕੀਤਾ, ਬਾਕੀ ਡੈਲੀਗੇਟਸ ਕੀ ਫੈਸਲਾ ਲੈਂਦੇ ਨੇ, ਇਸ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera, Amritsar. ਅੱਜ Akali Dal ਦਾ ਨਵਾਂ ਪ੍ਰਧਾਨ ਚੁਣਿਆ ਜਾਏਗਾ। Bibi Jagir Kaur ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕੌਣ ਬਣ ਰਿਹਾ ਅੱਜ ਪ੍ਰਧਾਨ ਚੁਣਿਆ ਜਾਏਗਾ?
ਨਹੀਂ ਆ ਗਿਆ।
ਬੀਬੀ ਜੀ, ਅੱਜ ਕੌਣ ਪ੍ਰਧਾਨ ਬਣੇਗਾ?
ਦੇਖੋ, ਪ੍ਰਧਾਨ ਤੇ ਉਹੀ ਬਣੇਗਾ ਜਿਹਨੂੰ ਡੈਲੀਗੇਟਸ ਬਣਾਉਣਗੇ। ਅਸੀਂ ਤੇ ਸਿਫਾਰਸ਼ ਨਾਂ ਪੇਸ਼ ਕਰਾਂਗੇ ਜਿਹੜਾ ਲੋਕਾਂ ਵੱਲੋਂ ਸਿਫਾਰਸ਼ ਆਈ ਹੈ। ਜਿਹੜੇ ਸੀਨੀਅਰ ਲੀਡਰ ਸੀ, ਉਹਨਾਂ ਨੇ ਸਾਰੇ ਡੈਲੀਗੇਟਸ ਨੂੰ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਦੱਸੋ ਕਿਹੜਾ ਪੇਸ਼ ਕਰੀਏ। ਉਹਨਾਂ ਨੇ ਸਹਿਮਤੀ ਦਿੱਤੀ ਸੀ ਕਿ giani harpreet singh ਦਾ ਨਾਮ ਪੇਸ਼ ਕਰੋ। ਫਿਰ ਅਸੀਂ ਉਹਨਾਂ ਦੀ ਸਿਫਾਰਸ਼ ਲੈ ਕੇ ਆਏ ਹਾਂ, ਅਸੀਂ ਪੇਸ਼ ਕਰਾਂਗੇ, ਬਾਕੀ ਡੈਲੀਗੇਟਸ ਜੋ ਕਰਨ।
ਬਿਲਕੁਲ, ਮਤੇ ਕੀ ਕੁਝ ਹੋਣਗੇ?
ਮਤਲਬ ਹੁਣੇ ਸੁਣ ਲੈਣੇ ਤੁਸੀਂ।
ਬਹੁਤ ਬਹੁਤ ਧੰਨਵਾਦ। Bibi Jagir Kaur ਜੀ ਪਹੁੰਚੇ ਨੇ ਇੱਥੇ, ਉਹ ਕਹਿੰਦੇ ਕਿ ਅਸੀਂ giani harpreet singh ਦਾ ਨਾਮ ਪੇਸ਼ ਕੀਤਾ, ਬਾਕੀ ਡੈਲੀਗੇਟਸ ਕੀ ਫੈਸਲਾ ਲੈਂਦੇ ਨੇ, ਇਸ ਤੇ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera, Amritsar. ਅੱਜ Akali Dal ਦਾ ਨਵਾਂ ਪ੍ਰਧਾਨ ਚੁਣਿਆ ਜਾਏਗਾ। Bibi Jagir Kaur ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕੌਣ ਬਣ ਰਿਹਾ ਅੱਜ ਪ੍ਰਧਾਨ ਚੁਣਿਆ ਜਾਏਗਾ?
ਨਹੀਂ ਆ ਗਿਆ।
ਬੀਬੀ ਜੀ, ਅੱਜ ਕੌਣ ਪ੍ਰਧਾਨ ਬਣੇਗਾ?
ਦੇਖੋ, ਪ੍ਰਧਾਨ ਤੇ ਉਹੀ ਬਣੇਗਾ ਜਿਹਨੂੰ ਡੈਲੀਗੇਟਸ ਬਣਾਉਣਗੇ। ਅਸੀਂ ਤੇ ਸਿਫਾਰਸ਼ ਨਾਂ ਪੇਸ਼ ਕਰਾਂਗੇ ਜਿਹੜਾ ਲੋਕਾਂ ਵੱਲੋਂ ਸਿਫਾਰਸ਼ ਆਈ ਹੈ। ਜਿਹੜੇ ਸੀਨੀਅਰ ਲੀਡਰ ਸੀ, ਉਹਨਾਂ ਨੇ ਸਾਰੇ ਡੈਲੀਗੇਟਸ ਨੂੰ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਦੱਸੋ ਕਿਹੜਾ ਪੇਸ਼ ਕਰੀਏ। ਉਹਨਾਂ ਨੇ ਸਹਿਮਤੀ ਦਿੱਤੀ ਸੀ ਕਿ giani harpreet singh ਦਾ ਨਾਮ ਪੇਸ਼ ਕਰੋ। ਫਿਰ ਅਸੀਂ ਉਹਨਾਂ ਦੀ ਸਿਫਾਰਸ਼ ਲੈ ਕੇ ਆਏ ਹਾਂ, ਅਸੀਂ ਪੇਸ਼ ਕਰਾਂਗੇ, ਬਾਕੀ ਡੈਲੀਗੇਟਸ ਜੋ ਕਰਨ।
ਬਿਲਕੁਲ, ਮਤੇ ਕੀ ਕੁਝ ਹੋਣਗੇ?
ਮਤਲਬ ਹੁਣੇ ਸੁਣ ਲੈਣੇ ਤੁਸੀਂ।
ਬਹੁਤ ਬਹੁਤ ਧੰਨਵਾਦ। Bibi Jagir Kaur ਜੀ ਪਹੁੰਚੇ ਨੇ ਇੱਥੇ, ਉਹ ਕਹਿੰਦੇ ਕਿ ਅਸੀਂ giani harpreet singh ਦਾ ਨਾਮ ਪੇਸ਼ ਕੀਤਾ, ਬਾਕੀ ਡੈਲੀਗੇਟਸ ਕੀ ਫੈਸਲਾ ਲੈਂਦੇ ਨੇ, ਇਸ ਤੇ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera, Amritsar. ਅੱਜ Akali Dal ਦਾ ਨਵਾਂ ਪ੍ਰਧਾਨ ਚੁਣਿਆ ਜਾਏਗਾ। Bibi Jagir Kaur ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕੌਣ ਬਣ ਰਿਹਾ ਅੱਜ ਪ੍ਰਧਾਨ ਚੁਣਿਆ ਜਾਏਗਾ?
ਨਹੀਂ ਆ ਗਿਆ।
ਬੀਬੀ ਜੀ, ਅੱਜ ਕੌਣ ਪ੍ਰਧਾਨ ਬਣੇਗਾ?
ਦੇਖੋ, ਪ੍ਰਧਾਨ ਤੇ ਉਹੀ ਬਣੇਗਾ ਜਿਹਨੂੰ ਡੈਲੀਗੇਟਸ ਬਣਾਉਣਗੇ। ਅਸੀਂ ਤੇ ਸਿਫਾਰਸ਼ ਨਾਂ ਪੇਸ਼ ਕਰਾਂਗੇ ਜਿਹੜਾ ਲੋਕਾਂ ਵੱਲੋਂ ਸਿਫਾਰਸ਼ ਆਈ ਹੈ। ਜਿਹੜੇ ਸੀਨੀਅਰ ਲੀਡਰ ਸੀ, ਉਹਨਾਂ ਨੇ ਸਾਰੇ ਡੈਲੀਗੇਟਸ ਨੂੰ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਦੱਸੋ ਕਿਹੜਾ ਪੇਸ਼ ਕਰੀਏ। ਉਹਨਾਂ ਨੇ ਸਹਿਮਤੀ ਦਿੱਤੀ ਸੀ ਕਿ giani harpreet singh ਦਾ ਨਾਮ ਪੇਸ਼ ਕਰੋ। ਫਿਰ ਅਸੀਂ ਉਹਨਾਂ ਦੀ ਸਿਫਾਰਸ਼ ਲੈ ਕੇ ਆਏ ਹਾਂ, ਅਸੀਂ ਪੇਸ਼ ਕਰਾਂਗੇ, ਬਾਕੀ ਡੈਲੀਗੇਟਸ ਜੋ ਕਰਨ।
ਬਿਲਕੁਲ, ਮਤੇ ਕੀ ਕੁਝ ਹੋਣਗੇ?
ਮਤਲਬ ਹੁਣੇ ਸੁਣ ਲੈਣੇ ਤੁਸੀਂ।
ਬਹੁਤ ਬਹੁਤ ਧੰਨਵਾਦ। Bibi Jagir Kaur ਜੀ ਪਹੁੰਚੇ ਨੇ ਇੱਥੇ, ਉਹ ਕਹਿੰਦੇ ਕਿ ਅਸੀਂ giani harpreet singh ਦਾ ਨਾਮ ਪੇਸ਼ ਕੀਤਾ, ਬਾਕੀ ਡੈਲੀਗੇਟਸ ਕੀ ਫੈਸਲਾ ਲੈਂਦੇ ਨੇ, ਇਸ ਤੇ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera, Amritsar. ਅੱਜ Akali Dal ਦਾ ਨਵਾਂ ਪ੍ਰਧਾਨ ਚੁਣਿਆ ਜਾਏਗਾ। Bibi Jagir Kaur ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕੌਣ ਬਣ ਰਿਹਾ ਅੱਜ ਪ੍ਰਧਾਨ ਚੁਣਿਆ ਜਾਏਗਾ?
ਨਹੀਂ ਆ ਗਿਆ।
ਬੀਬੀ ਜੀ, ਅੱਜ ਕੌਣ ਪ੍ਰਧਾਨ ਬਣੇਗਾ?
ਦੇਖੋ, ਪ੍ਰਧਾਨ ਤੇ ਉਹੀ ਬਣੇਗਾ ਜਿਹਨੂੰ ਡੈਲੀਗੇਟਸ ਬਣਾਉਣਗੇ। ਅਸੀਂ ਤੇ ਸਿਫਾਰਸ਼ ਨਾਂ ਪੇਸ਼ ਕਰਾਂਗੇ ਜਿਹੜਾ ਲੋਕਾਂ ਵੱਲੋਂ ਸਿਫਾਰਸ਼ ਆਈ ਹੈ। ਜਿਹੜੇ ਸੀਨੀਅਰ ਲੀਡਰ ਸੀ, ਉਹਨਾਂ ਨੇ ਸਾਰੇ ਡੈਲੀਗੇਟਸ ਨੂੰ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਦੱਸੋ ਕਿਹੜਾ ਪੇਸ਼ ਕਰੀਏ। ਉਹਨਾਂ ਨੇ ਸਹਿਮਤੀ ਦਿੱਤੀ ਸੀ ਕਿ giani harpreet singh ਦਾ ਨਾਮ ਪੇਸ਼ ਕਰੋ। ਫਿਰ ਅਸੀਂ ਉਹਨਾਂ ਦੀ ਸਿਫਾਰਸ਼ ਲੈ ਕੇ ਆਏ ਹਾਂ, ਅਸੀਂ ਪੇਸ਼ ਕਰਾਂਗੇ, ਬਾਕੀ ਡੈਲੀਗੇਟਸ ਜੋ ਕਰਨ।
ਬਿਲਕੁਲ, ਮਤੇ ਕੀ ਕੁਝ ਹੋਣਗੇ?
ਮਤਲਬ ਹੁਣੇ ਸੁਣ ਲੈਣੇ ਤੁਸੀਂ।
ਬਹੁਤ ਬਹੁਤ ਧੰਨਵਾਦ। Bibi Jagir Kaur ਜੀ ਪਹੁੰਚੇ ਨੇ ਇੱਥੇ, ਉਹ ਕਹਿੰਦੇ ਕਿ ਅਸੀਂ giani harpreet singh ਦਾ ਨਾਮ ਪੇਸ਼ ਕੀਤਾ, ਬਾਕੀ ਡੈਲੀਗੇਟਸ ਕੀ ਫੈਸਲਾ ਲੈਂਦੇ ਨੇ, ਇਸ ਤੇ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera, Amritsar. ਅੱਜ Akali Dal ਦਾ ਨਵਾਂ ਪ੍ਰਧਾਨ ਚੁਣਿਆ ਜਾਏਗਾ। Bibi Jagir Kaur ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕੌਣ ਬਣ ਰਿਹਾ ਅੱਜ ਪ੍ਰਧਾਨ ਚੁਣਿਆ ਜਾਏਗਾ?
ਬੀਬੀ ਜੀ, ਅੱਜ ਕੌਣ ਪ੍ਰਧਾਨ ਬਣੇਗਾ?
ਦੇਖੋ, ਪ੍ਰਧਾਨ ਤੇ ਉਹੀ ਬਣੇਗਾ ਜਿਹਨੂੰ ਡੈਲੀਗੇਟਸ ਬਣਾਉਣਗੇ। ਅਸੀਂ ਤੇ ਸਿਫਾਰਸ਼ ਨਾਂ ਪੇਸ਼ ਕਰਾਂਗੇ ਜਿਹੜਾ ਲੋਕਾਂ ਵੱਲੋਂ ਸਿਫਾਰਸ਼ ਆਈ ਹੈ। ਜਿਹੜੇ ਸੀਨੀਅਰ ਲੀਡਰ ਸੀ, ਉਹਨਾਂ ਨੇ ਸਾਰੇ ਡੈਲੀਗੇਟਸ ਨੂੰ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਦੱਸੋ ਕਿਹੜਾ ਪੇਸ਼ ਕਰੀਏ। ਉਹਨਾਂ ਨੇ ਸਹਿਮਤੀ ਦਿੱਤੀ ਸੀ ਕਿ giani harpreet singh ਦਾ ਨਾਮ ਪੇਸ਼ ਕਰੋ। ਫਿਰ ਅਸੀਂ ਉਹਨਾਂ ਦੀ ਸਿਫਾਰਸ਼ ਲੈ ਕੇ ਆਏ ਹਾਂ, ਅਸੀਂ ਪੇਸ਼ ਕਰਾਂਗੇ, ਬਾਕੀ ਡੈਲੀਗੇਟਸ ਜੋ ਕਰਨ।
ਬਿਲਕੁਲ, ਮਤੇ ਕੀ ਕੁਝ ਹੋਣਗੇ?
ਮਤਲਬ ਹੁਣੇ ਸੁਣ ਲੈਣੇ ਤੁਸੀਂ।
ਬਹੁਤ ਬਹੁਤ ਧੰਨਵਾਦ। Bibi Jagir Kaur ਜੀ ਪਹੁੰਚੇ ਨੇ ਇੱਥੇ, ਉਹ ਕਹਿੰਦੇ ਕਿ ਅਸੀਂ giani harpreet singh ਦਾ ਨਾਮ ਪੇਸ਼ ਕੀਤਾ, ਬਾਕੀ ਡੈਲੀਗੇਟਸ ਕੀ ਫੈਸਲਾ ਲੈਂਦੇ ਨੇ, ਇਸ ਤੇ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera, Amritsar. ਅੱਜ Akali Dal ਦਾ ਨਵਾਂ ਪ੍ਰਧਾਨ ਚੁਣਿਆ ਜਾਏਗਾ। Bibi Jagir Kaur ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕੌਣ ਬਣ ਰਿਹਾ ਅੱਜ ਪ੍ਰਧਾਨ ਚੁਣਿਆ ਜਾਏਗਾ? ਬੀਬੀ ਜੀ, ਅੱਜ ਕੌਣ ਪ੍ਰਧਾਨ ਬਣੇਗਾ?
ਦੇਖੋ, ਪ੍ਰਧਾਨ ਤੇ ਉਹੀ ਬਣੇਗਾ ਜਿਹਨੂੰ ਡੈਲੀਗੇਟਸ ਬਣਾਉਣਗੇ। ਅਸੀਂ ਤੇ ਸਿਫਾਰਸ਼ ਨਾਂ ਪੇਸ਼ ਕਰਾਂਗੇ ਜਿਹੜਾ ਲੋਕਾਂ ਵੱਲੋਂ ਸਿਫਾਰਸ਼ ਆਈ ਹੈ। ਜਿਹੜੇ ਸੀਨੀਅਰ ਲੀਡਰ ਸੀ, ਉਹਨਾਂ ਨੇ ਸਾਰੇ ਡੈਲੀਗੇਟਸ ਨੂੰ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਦੱਸੋ ਕਿਹੜਾ ਪੇਸ਼ ਕਰੀਏ। ਉਹਨਾਂ ਨੇ ਸਹਿਮਤੀ ਦਿੱਤੀ ਸੀ ਕਿ giani harpreet singh ਦਾ ਨਾਮ ਪੇਸ਼ ਕਰੋ। ਫਿਰ ਅਸੀਂ ਉਹਨਾਂ ਦੀ ਸਿਫਾਰਸ਼ ਲੈ ਕੇ ਆਏ ਹਾਂ, ਅਸੀਂ ਪੇਸ਼ ਕਰਾਂਗੇ, ਬਾਕੀ ਡੈਲੀਗੇਟਸ ਜੋ ਕਰਨ।
ਬਿਲਕੁਲ, ਮਤੇ ਕੀ ਕੁਝ ਹੋਣਗੇ?
ਮਤਲਬ ਹੁਣੇ ਸੁਣ ਲੈਣੇ ਤੁਸੀਂ।
ਬਹੁਤ ਬਹੁਤ ਧੰਨਵਾਦ। Bibi Jagir Kaur ਜੀ ਪਹੁੰਚੇ ਨੇ ਇੱਥੇ, ਉਹ ਕਹਿੰਦੇ ਕਿ ਅਸੀਂ giani harpreet singh ਦਾ ਨਾਮ ਪੇਸ਼ ਕੀਤਾ, ਬਾਕੀ ਡੈਲੀਗੇਟਸ ਕੀ ਫੈਸਲਾ ਲੈਂਦੇ ਨੇ, ਇਸ ਤੇ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera, Amritsar. ਅੱਜ Akali Dal ਦਾ ਨਵਾਂ ਪ੍ਰਧਾਨ ਚੁਣਿਆ ਜਾਏਗਾ। Bibi Jagir Kaur ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕੌਣ ਬਣ ਰਿਹਾ ਅੱਜ ਪ੍ਰਧਾਨ ਚੁਣਿਆ ਜਾਏਗਾ? ਬੀਬੀ ਜੀ, ਅੱਜ ਕੌਣ ਪ੍ਰਧਾਨ ਬਣੇਗਾ?
ਦੇਖੋ, ਪ੍ਰਧਾਨ ਤੇ ਉਹੀ ਬਣੇਗਾ ਜਿਹਨੂੰ ਡੈਲੀਗੇਟਸ ਬਣਾਉਣਗੇ। ਅਸੀਂ ਤੇ ਸਿਫਾਰਸ਼ ਨਾਂ ਪੇਸ਼ ਕਰਾਂਗੇ ਜਿਹੜਾ ਲੋਕਾਂ ਵੱਲੋਂ ਸਿਫਾਰਸ਼ ਆਈ ਹੈ। ਜਿਹੜੇ ਸੀਨੀਅਰ ਲੀਡਰ ਸੀ, ਉਹਨਾਂ ਨੇ ਸਾਰੇ ਡੈਲੀਗੇਟਸ ਨੂੰ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਦੱਸੋ ਕਿਹੜਾ ਪੇਸ਼ ਕਰੀਏ। ਉਹਨਾਂ ਨੇ ਸਹਿਮਤੀ ਦਿੱਤੀ ਸੀ ਕਿ giani harpreet singh ਦਾ ਨਾਮ ਪੇਸ਼ ਕਰੋ। ਫਿਰ ਅਸੀਂ ਉਹਨਾਂ ਦੀ ਸਿਫਾਰਸ਼ ਲੈ ਕੇ ਆਏ ਹਾਂ, ਅਸੀਂ ਪੇਸ਼ ਕਰਾਂਗੇ, ਬਾਕੀ ਡੈਲੀਗੇਟਸ ਜੋ ਕਰਨ।
ਬਿਲਕੁਲ, ਮਤੇ ਕੀ ਕੁਝ ਹੋਣਗੇ?
ਮਤਲਬ ਹੁਣੇ ਸੁਣ ਲੈਣੇ ਤੁਸੀਂ।
ਬਹੁਤ ਬਹੁਤ ਧੰਨਵਾਦ। Bibi Jagir Kaur ਜੀ ਪਹੁੰਚੇ ਨੇ ਇੱਥੇ, ਉਹ ਕਹਿੰਦੇ ਕਿ ਅਸੀਂ giani harpreet singh ਦਾ ਨਾਮ ਪੇਸ਼ ਕੀਤਾ, ਬਾਕੀ ਡੈਲੀਗੇਟਸ ਕੀ ਫੈਸਲਾ ਲੈਂਦੇ ਨੇ, ਇਸ ਤੇ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera, Amritsar. ਅੱਜ Akali Dal ਦਾ ਨਵਾਂ ਪ੍ਰਧਾਨ ਚੁਣਿਆ ਜਾਏਗਾ। Bibi Jagir Kaur ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕੌਣ ਬਣ ਰਿਹਾ ਅੱਜ ਪ੍ਰਧਾਨ ਚੁਣਿਆ ਜਾਏਗਾ? ਬੀਬੀ ਜੀ, ਅੱਜ ਕੌਣ ਪ੍ਰਧਾਨ ਬਣੇਗਾ?
ਦੇਖੋ, ਪ੍ਰਧਾਨ ਤੇ ਉਹੀ ਬਣੇਗਾ ਜਿਹਨੂੰ ਡੈਲੀਗੇਟਸ ਬਣਾਉਣਗੇ। ਅਸੀਂ ਤੇ ਸਿਫਾਰਸ਼ ਨਾਂ ਪੇਸ਼ ਕਰਾਂਗੇ ਜਿਹੜਾ ਲੋਕਾਂ ਵੱਲੋਂ ਸਿਫਾਰਸ਼ ਆਈ ਹੈ। ਜਿਹੜੇ ਸੀਨੀਅਰ ਲੀਡਰ ਸੀ, ਉਹਨਾਂ ਨੇ ਸਾਰੇ ਡੈਲੀਗੇਟਸ ਨੂੰ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਦੱਸੋ ਕਿਹੜਾ ਪੇਸ਼ ਕਰੀਏ। ਉਹਨਾਂ ਨੇ ਸਹਿਮਤੀ ਦਿੱਤੀ ਸੀ ਕਿ giani harpreet singh ਦਾ ਨਾਮ ਪੇਸ਼ ਕਰੋ। ਫਿਰ ਅਸੀਂ ਉਹਨਾਂ ਦੀ ਸਿਫਾਰਸ਼ ਲੈ ਕੇ ਆਏ ਹਾਂ, ਅਸੀਂ ਪੇਸ਼ ਕਰਾਂਗੇ, ਬਾਕੀ ਡੈਲੀਗੇਟਸ ਜੋ ਕਰਨ।
ਬਿਲਕੁਲ, ਮਤੇ ਕੀ ਕੁਝ ਹੋਣਗੇ?
ਮਤਲਬ ਹੁਣੇ ਸੁਣ ਲੈਣੇ ਤੁਸੀਂ।
ਬਹੁਤ ਬਹੁਤ ਧੰਨਵਾਦ। Bibi Jagir Kaur ਜੀ ਪਹੁੰਚੇ ਨੇ ਇੱਥੇ, ਉਹ ਕਹਿੰਦੇ ਕਿ ਅਸੀਂ giani harpreet singh ਦਾ ਨਾਮ ਪੇਸ਼ ਕੀਤਾ, ਬਾਕੀ ਡੈਲੀਗੇਟਸ ਕੀ ਫੈਸਲਾ ਲੈਂਦੇ ਨੇ, ਇਸ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera, Amritsar. ਅੱਜ Akali Dal ਦਾ ਨਵਾਂ ਪ੍ਰਧਾਨ ਚੁਣਿਆ ਜਾਏਗਾ। Bibi Jagir Kaur ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕੌਣ ਬਣ ਰਿਹਾ ਅੱਜ ਪ੍ਰਧਾਨ ਚੁਣਿਆ ਜਾਏਗਾ?
ਨਹੀਂ ਆ ਗਿਆ।
ਬੀਬੀ ਜੀ, ਅੱਜ ਕੌਣ ਪ੍ਰਧਾਨ ਬਣੇਗਾ?
ਦੇਖੋ, ਪ੍ਰਧਾਨ ਤੇ ਉਹੀ ਬਣੇਗਾ ਜਿਹਨੂੰ ਡੈਲੀਗੇਟਸ ਬਣਾਉਣਗੇ। ਅਸੀਂ ਤੇ ਸਿਫਾਰਸ਼ ਨਾਂ ਪੇਸ਼ ਕਰਾਂਗੇ ਜਿਹੜਾ ਲੋਕਾਂ ਵੱਲੋਂ ਸਿਫਾਰਸ਼ ਆਈ ਹੈ। ਜਿਹੜੇ ਸੀਨੀਅਰ ਲੀਡਰ ਸੀ, ਉਹਨਾਂ ਨੇ ਸਾਰੇ ਡੈਲੀਗੇਟਸ ਨੂੰ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਦੱਸੋ ਕਿਹਦਾ ਪੇਸ਼ ਕਰੀਏ। ਉਹਨਾਂ ਨੇ ਸਹਿਮਤੀ ਦਿੱਤੀ ਸੀ ਕਿ giani harpreet singh ਦਾ ਨਾਮ ਪੇਸ਼ ਕਰੋ। ਫਿਰ ਅਸੀਂ ਉਹਨਾਂ ਦੀ ਸਿਫਾਰਸ਼ ਲੈ ਕੇ ਆਏ ਹਾਂ, ਅਸੀਂ ਪੇਸ਼ ਕਰਾਂਗੇ, ਬਾਕੀ ਡੈਲੀਗੇਟਸ ਜੋ ਕਰਨ।
ਬਿਲਕੁਲ, ਮਤੇ ਕੀ ਕੁਝ ਹੋਣਗੇ?
ਮਤਲਬ ਹੁਣੇ ਸੁਣ ਲੈਣੇ ਤੁਸੀਂ।
ਬਹੁਤ ਬਹੁਤ ਧੰਨਵਾਦ। Bibi Jagir Kaur ਜੀ ਪਹੁੰਚੇ ਨੇ ਇੱਥੇ, ਉਹ ਕਹਿੰਦੇ ਕਿ ਅਸੀਂ giani harpreet singh ਦਾ ਨਾਮ ਪੇਸ਼ ਕੀਤਾ, ਬਾਕੀ ਡੈਲੀਗੇਟਸ ਕੀ ਫੈਸਲਾ ਲੈਂਦੇ ਨੇ, ਇਸ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera, Amritsar. ਅੱਜ Akali Dal ਦਾ ਨਵਾਂ ਪ੍ਰਧਾਨ ਚੁਣਿਆ ਜਾਏਗਾ। Bibi Jagir Kaur ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕੌਣ ਬਣ ਰਿਹਾ ਅੱਜ ਪ੍ਰਧਾਨ ਚੁਣਿਆ ਜਾਏਗਾ?
ਨਹੀਂ ਆ ਗਿਆ।
ਬੀਬੀ ਜੀ, ਅੱਜ ਕੌਣ ਪ੍ਰਧਾਨ ਬਣੇਗਾ?
ਦੇਖੋ, ਪ੍ਰਧਾਨ ਤੇ ਉਹੀ ਬਣੇਗਾ ਜਿਹਨੂੰ ਡੈਲੀਗੇਟਸ ਬਣਾਉਣਗੇ। ਅਸੀਂ ਤੇ ਸਿਫਾਰਸ਼ ਨਾਂ ਪੇਸ਼ ਕਰਾਂਗੇ ਜਿਹੜਾ ਲੋਕਾਂ ਵੱਲੋਂ ਸਿਫਾਰਸ਼ ਆਈ ਹੈ। ਜਿਹੜੇ ਸੀਨੀਅਰ ਲੀਡਰ ਸੀ, ਉਹਨਾਂ ਨੇ ਸਾਰੇ ਡੈਲੀਗੇਟਸ ਨੂੰ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਦੱਸੋ ਕਿਹਦਾ ਪੇਸ਼ ਕਰੀਏ। ਉਹਨਾਂ ਨੇ ਸਹਿਮਤੀ ਦਿੱਤੀ ਸੀ ਕਿ giani harpreet singh ਦਾ ਨਾਮ ਪੇਸ਼ ਕਰੋ। ਫਿਰ ਅਸੀਂ ਉਹਨਾਂ ਦੀ ਸਿਫਾਰਸ਼ ਲੈ ਕੇ ਆਏ ਹਾਂ, ਅਸੀਂ ਪੇਸ਼ ਕਰਾਂਗੇ, ਬਾਕੀ ਡੈਲੀਗੇਟਸ ਜੋ ਕਰਨ।
ਬਿਲਕੁਲ, ਮਤੇ ਕੀ ਕੁਝ ਹੋਣਗੇ?
ਮਤਲਬ ਹੁਣੇ ਸੁਣ ਲੈਣੇ ਤੁਸੀਂ।
ਬਹੁਤ ਬਹੁਤ ਧੰਨਵਾਦ। Bibi Jagir Kaur ਜੀ ਪਹੁੰਚੇ ਨੇ ਇੱਥੇ, ਉਹ ਕਹਿੰਦੇ ਕਿ ਅਸੀਂ giani harpreet singh ਦਾ ਨਾਮ ਪੇਸ਼ ਕੀਤਾ, ਬਾਕੀ ਡੈਲੀਗੇਟਸ ਕੀ ਫੈਸਲਾ ਲੈਂਦੇ ਨੇ, ਇਸ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera, Amritsar. ਅੱਜ Akali Dal ਦਾ ਨਵਾਂ ਪ੍ਰਧਾਨ ਚੁਣਿਆ ਜਾਏਗਾ। Bibi Jagir Kaur ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕੌਣ ਬਣ ਰਿਹਾ ਅੱਜ ਪ੍ਰਧਾਨ ਚੁਣਿਆ ਜਾਏਗਾ?
ਨਹੀਂ ਆ ਗਿਆ।
ਬੀਬੀ ਜੀ, ਅੱਜ ਕੌਣ ਪ੍ਰਧਾਨ ਬਣੇਗਾ?
ਦੇਖੋ, ਪ੍ਰਧਾਨ ਤੇ ਉਹੀ ਬਣੇਗਾ ਜਿਹਨੂੰ ਡੈਲੀਗੇਟਸ ਬਣਾਉਣਗੇ। ਅਸੀਂ ਤੇ ਸਿਫਾਰਸ਼ ਨਾਂ ਪੇਸ਼ ਕਰਾਂਗੇ ਜਿਹੜਾ ਲੋਕਾਂ ਵੱਲੋਂ ਸਿਫਾਰਸ਼ ਆਈ ਹੈ। ਜਿਹੜੇ ਸੀਨੀਅਰ ਲੀਡਰ ਸੀ, ਉਹਨਾਂ ਨੇ ਸਾਰੇ ਡੈਲੀਗੇਟਸ ਨੂੰ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਦੱਸੋ ਕਿਹਦਾ ਪੇਸ਼ ਕਰੀਏ। ਉਹਨਾਂ ਨੇ ਸਹਿਮਤੀ ਦਿੱਤੀ ਸੀ ਕਿ giani harpreet singh ਦਾ ਨਾਮ ਪੇਸ਼ ਕਰੋ। ਫਿਰ ਅਸੀਂ ਉਹਨਾਂ ਦੀ ਸਿਫਾਰਸ਼ ਲੈ ਕੇ ਆਏ ਹਾਂ, ਅਸੀਂ ਪੇਸ਼ ਕਰਾਂਗੇ, ਬਾਕੀ ਡੈਲੀਗੇਟਸ ਜੋ ਕਰਨ।
ਬਿਲਕੁਲ, ਮਤੇ ਕੀ ਕੁਝ ਹੋਣਗੇ?
ਮਤਲਬ ਹੁਣੇ ਸੁਣ ਲੈਣੇ ਤੁਸੀਂ।
ਬਹੁਤ ਬਹੁਤ ਧੰਨਵਾਦ। Bibi Jagir Kaur ਜੀ ਪਹੁੰਚੇ ਨੇ ਇੱਥੇ, ਉਹ ਕਹਿੰਦੇ ਕਿ ਅਸੀਂ giani harpreet singh ਦਾ ਨਾਮ ਪੇਸ਼ ਕੀਤਾ, ਬਾਕੀ ਡੈਲੀਗੇਟਸ ਕੀ ਫੈਸਲਾ ਲੈਂਦੇ ਨੇ, ਇਸ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera, Amritsar. ਅੱਜ Akali Dal ਦਾ ਨਵਾਂ ਪ੍ਰਧਾਨ ਚੁਣਿਆ ਜਾਏਗਾ। Bibi Jagir Kaur ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕੌਣ ਬਣ ਰਿਹਾ ਅੱਜ ਪ੍ਰਧਾਨ ਚੁਣਿਆ ਜਾਏਗਾ?
ਬੀਬੀ ਜੀ, ਅੱਜ ਕੌਣ ਪ੍ਰਧਾਨ ਬਣੇਗਾ?
ਦੇਖੋ, ਪ੍ਰਧਾਨ ਤੇ ਉਹੀ ਬਣੇਗਾ ਜਿਹਨੂੰ ਡੈਲੀਗੇਟਸ ਬਣਾਉਣਗੇ। ਅਸੀਂ ਤੇ ਸਿਫਾਰਸ਼ ਨਾਂ ਪੇਸ਼ ਕਰਾਂਗੇ ਜਿਹੜਾ ਲੋਕਾਂ ਵੱਲੋਂ ਸਿਫਾਰਿਸ਼ ਆਈ ਹੈ। ਜਿਹੜੇ ਸੀਨੀਅਰ ਲੀਡਰ ਸੀ, ਉਹਨਾਂ ਨੇ ਸਾਰੇ ਡੈਲੀਗੇਟਸ ਨੂੰ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਦੱਸੋ ਕਿਹੜਾ ਪੇਸ਼ ਕਰੀਏ। ਉਹਨਾਂ ਨੇ ਸਹਿਮਤੀ ਦਿੱਤੀ ਸੀ ਕਿ giani harpreet singh ਦਾ ਨਾਮ ਪੇਸ਼ ਕਰੋ। ਫਿਰ ਅਸੀਂ ਉਹਨਾਂ ਦੀ ਸਿਫਾਰਿਸ਼ ਲੈ ਕੇ ਆਏ ਹਾਂ, ਅਸੀਂ ਪੇਸ਼ ਕਰਾਂਗੇ, ਬਾਕੀ ਡੈਲੀਗੇਟਸ ਜੋ ਕਰ।
ਬਿਲਕੁਲ, ਮਤੇ ਕੀ ਕੁਝ ਹੋਣਗੇ?
ਮਤਲਬ ਹੁਣੇ ਸੁਣ ਲੈਣੇ ਤੁਸੀਂ।
ਬਹੁਤ ਬਹੁਤ ਧੰਨਵਾਦ। Bibi Jagir Kaur ਜੀ ਪਹੁੰਚੇ ਨੇ ਇੱਥੇ, ਉਹ ਕਹਿੰਦੇ ਕਿ ਅਸੀਂ giani harpreet singh ਦਾ ਨਾਮ ਪੇਸ਼ ਕੀਤਾ, ਬਾਕੀ ਡੈਲੀਗੇਟਸ ਕੀ ਫੈਸਲਾ ਲੈਂਦੇ ਨੇ, ਇਸ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera, Amritsar. ਅੱਜ Akali Dal ਦਾ ਨਵਾਂ ਪ੍ਰਧਾਨ ਚੁਣਿਆ ਜਾਏਗਾ। Bibi Jagir Kaur ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕੌਣ ਬਣ ਰਿਹਾ ਅੱਜ ਪ੍ਰਧਾਨ ਚੁਣਿਆ ਜਾਏਗਾ? ਬੀਬੀ ਜੀ, ਅੱਜ ਕੌਣ ਪ੍ਰਧਾਨ ਬਣੇਗਾ?
ਦੇਖੋ, ਪ੍ਰਧਾਨ ਤੇ ਉਹੀ ਬਣੇਗਾ ਜਿਹਨੂੰ ਡੈਲੀਗੇਟਸ ਬਣਾਉਣਗੇ। ਅਸੀਂ ਤੇ ਸਿਫਾਰਿਸ਼ ਨਾਂ ਪੇਸ਼ ਕਰਾਂਗੇ ਜਿਹੜਾ ਲੋਕਾਂ ਵੱਲੋਂ ਸਿਫਾਰਿਸ਼ ਆਈ ਹੈ। ਜਿਹੜੇ ਸੀਨੀਅਰ ਲੀਡਰ ਸੀ, ਉਹਨਾਂ ਨੇ ਸਾਰੇ ਡੈਲੀਗੇਟਸ ਨੂੰ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਦੱਸੋ ਕਿਹੜਾ ਪੇਸ਼ ਕਰੀਏ। ਉਹਨਾਂ ਨੇ ਸਹਿਮਤੀ ਦਿੱਤੀ ਸੀ ਕਿ giani harpreet singh ਦਾ ਨਾਮ ਪੇਸ਼ ਕਰੋ। ਫਿਰ ਅਸੀਂ ਉਹਨਾਂ ਦੀ ਸਿਫਾਰਿਸ਼ ਲੈ ਕੇ ਆਏ ਹਾਂ, ਅਸੀਂ ਪੇਸ਼ ਕਰਾਂਗੇ, ਬਾਕੀ ਡੈਲੀਗੇਟਸ ਜੋ ਕਰ।
ਬਿਲਕੁਲ, ਮਤੇ ਕੀ ਕੁਝ ਹੋਣਗੇ?
ਮਤਲਬ ਹੁਣੇ ਸੁਣ ਲੈਣੇ ਤੁਸੀਂ।
ਬਹੁਤ ਬਹੁਤ ਧੰਨਵਾਦ। Bibi Jagir Kaur ਜੀ ਪਹੁੰਚੇ ਨੇ ਇੱਥੇ, ਉਹ ਕਹਿੰਦੇ ਕਿ ਅਸੀਂ giani harpreet singh ਦਾ ਨਾਮ ਪੇਸ਼ ਕੀਤਾ, ਬਾਕੀ ਡੈਲੀਗੇਟਸ ਕੀ ਫੈਸਲਾ ਲੈਂਦੇ ਨੇ, ਇਸ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera, Amritsar. ਅੱਜ Akali Dal ਦਾ ਨਵਾਂ ਪ੍ਰਧਾਨ ਚੁਣਿਆ ਜਾਏਗਾ। Bibi Jagir Kaur ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕੌਣ ਬਣ ਰਿਹਾ ਅੱਜ ਪ੍ਰਧਾਨ ਚੁਣਿਆ ਜਾਏਗਾ? ਬੀਬੀ ਜੀ, ਅੱਜ ਕੌਣ ਪ੍ਰਧਾਨ ਬਣੇਗਾ?
ਦੇਖੋ, ਪ੍ਰਧਾਨ ਤੇ ਉਹੀ ਬਣੇਗਾ ਜਿਹਨੂੰ ਡੈਲੀਗੇਟਸ ਬਣਾਉਣਗੇ। ਅਸੀਂ ਤੇ ਸਿਫਾਰਿਸ਼ ਨਾਂ ਪੇਸ਼ ਕਰਾਂਗੇ ਜਿਹੜਾ ਲੋਕਾਂ ਵੱਲੋਂ ਸਿਫਾਰਿਸ਼ ਆਈ ਹੈ। ਜਿਹੜੇ ਸੀਨੀਅਰ ਲੀਡਰ ਸੀ, ਉਹਨਾਂ ਨੇ ਸਾਰੇ ਡੈਲੀਗੇਟਸ ਨੂੰ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਦੱਸੋ ਕਿਹੜਾ ਪੇਸ਼ ਕਰੀਏ। ਉਹਨਾਂ ਨੇ ਸਹਿਮਤੀ ਦਿੱਤੀ ਸੀ ਕਿ giani harpreet singh ਦਾ ਨਾਮ ਪੇਸ਼ ਕਰੋ। ਫਿਰ ਅਸੀਂ ਉਹਨਾਂ ਦੀ ਸਿਫਾਰਿਸ਼ ਲੈ ਕੇ ਆਏ ਹਾਂ, ਅਸੀਂ ਪੇਸ਼ ਕਰਾਂਗੇ, ਬਾਕੀ ਡੈਲੀਗੇਟਸ ਜੋ ਕਰ।
ਬਿਲਕੁਲ, ਮਤੇ ਕੀ ਕੁਝ ਹੋਣਗੇ?
ਮਤਲਬ ਹੁਣੇ ਸੁਣ ਲੈਣੇ ਤੁਸੀਂ।
ਬਹੁਤ ਬਹੁਤ ਧੰਨਵਾਦ। Bibi Jagir Kaur ਜੀ ਪਹੁੰਚੇ ਨੇ ਇੱਥੇ, ਉਹ ਕਹਿੰਦੇ ਕਿ ਅਸੀਂ giani harpreet singh ਦਾ ਨਾਮ ਪੇਸ਼ ਕੀਤਾ, ਬਾਕੀ ਡੈਲੀਗੇਟਸ ਕੀ ਫੈਸਲਾ ਲੈਂਦੇ ਨੇ, ਇਸ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera, Amritsar. ਅੱਜ Akali Dal ਦਾ ਨਵਾਂ ਪ੍ਰਧਾਨ ਚੁਣਿਆ ਜਾਏਗਾ। Bibi Jagir Kaur ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕੌਣ ਬਣ ਰਿਹਾ ਅੱਜ ਪ੍ਰਧਾਨ ਚੁਣਿਆ ਜਾਏਗਾ? ਬੀਬੀ ਜੀ, ਅੱਜ ਕੌਣ ਪ੍ਰਧਾਨ ਬਣੇਗਾ?
ਦੇਖੋ, ਪ੍ਰਧਾਨ ਤੇ ਉਹੀ ਬਣੇਗਾ ਜਿਹਨੂੰ ਡੈਲੀਗੇਟਸ ਬਣਾਉਣਗੇ। ਅਸੀਂ ਤੇ ਸਿਫਾਰਿਸ਼ ਨਾਂ ਪੇਸ਼ ਕਰਾਂਗੇ ਜਿਹੜਾ ਲੋਕਾਂ ਵੱਲੋਂ ਸਿਫਾਰਿਸ਼ ਆਈ ਹੈ। ਜਿਹੜੇ ਸੀਨੀਅਰ ਲੀਡਰ ਸੀ, ਉਹਨਾਂ ਨੇ ਸਾਰੇ ਡੈਲੀਗੇਟਸ ਨੂੰ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਦੱਸੋ ਕਿਹੜਾ ਪੇਸ਼ ਕਰੀਏ। ਉਹਨਾਂ ਨੇ ਸਹਿਮਤੀ ਦਿੱਤੀ ਸੀ ਕਿ giani harpreet singh ਦਾ ਨਾਮ ਪੇਸ਼ ਕਰੋ। ਫਿਰ ਅਸੀਂ ਉਹਨਾਂ ਦੀ ਸਿਫਾਰਿਸ਼ ਲੈ ਕੇ ਆਏ ਹਾਂ, ਅਸੀਂ ਪੇਸ਼ ਕਰਾਂਗੇ, ਬਾਕੀ ਡੈਲੀਗੇਟਸ ਜੋ ਕਰ।
ਬਿਲਕੁਲ, ਮਤੇ ਕੀ ਕੁਝ ਹੋਣਗੇ?
ਮਤਲਬ ਹੁਣੇ ਸੁਣ ਲੈਣੇ ਤੁਸੀਂ।
ਬਹੁਤ ਬਹੁਤ ਧੰਨਵਾਦ। Bibi Jagir Kaur ਜੀ ਪਹੁੰਚੇ ਨੇ ਇੱਥੇ, ਉਹ ਕਹਿੰਦੇ ਕਿ ਅਸੀਂ giani harpreet singh ਦਾ ਨਾਮ ਪੇਸ਼ ਕੀਤਾ, ਬਾਕੀ ਡੈਲੀਗੇਟਸ ਕੀ ਫੈਸਲਾ ਲੈਂਦੇ ਨੇ, ਇਸ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera, Amritsar. ਅੱਜ Akali Dal ਦਾ ਨਵਾਂ ਪ੍ਰਧਾਨ ਚੁਣਿਆ ਜਾਏਗਾ। Bibi Jagir Kaur ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬੀਬੀ ਜੀ, ਕੌਣ ਬਣ ਰਿਹਾ ਅੱਜ ਪ੍ਰਧਾਨ ਚੁਣਿਆ ਜਾਏਗਾ?